ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਤੇ ਇਸ ਵੇਲੇ ਭਾਜਪਾ ਜਸ਼ਨ ਮਨਾ ਰਹੀ ਹੈ ਕਿਉਂਕਿ ਹਰਿਆਣੇ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਹੈ ਭਾਜਪਾ ਨੇ। ਵਿਧਾਨ ਸਭਾ ਚੋਣਾਂ ਹੋਈਆਂ ਸੀ, ਅੱਜ ਰੁਝਾਨ ਆਏ ਸਾਹਮਣੇ। ਰੁਝਾਨ ਦੇ ਵਿੱਚ ਸਵੇਰੇ ਕੁਝ ਹੋਰ ਸੀ, ਉਸ ਤੋਂ ਬਾਅਦ ਦਸ ਵਜੇ ਤੋਂ ਬਾਅਦ ਜਿੱਦਾਂ ਜਿੱਦਾਂ ਰੁਝਾਨ ਬਦਲਣੇ ਸ਼ੁਰੂ ਹੋਏ ਤਾਂ ਭਾਜਪਾ ਤੀਜੀ ਵਾਰ ਸਰਕਾਰ ਵਿੱਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ। ਤੇ ਇਸ ਵੇਲੇ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਜਸ਼ਨ ਮਨਾਇਆ ਜਾ ਰਿਹਾ ਜਲੰਧਰ ਦੇ ਵਿੱਚ। ਤਮਾਮ ਜਲੰਧਰ ਦੀ ਲੀਡਰਸ਼ਿਪ ਇੱਥੇ ਮੌਜੂਦ ਹੈਗੀ ਆ ਔਰ ਉਹਨਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ, ਇੱਕ ਦੂਜੇ ਨੂੰ ਗਲੇ ਮਿਲ ਕੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਤਾਂ ਕ੍ਰਿਸ਼ਨ ਦੇਵ ਭੰਡਾਰੀ, ਸੁਸ਼ੀਲ ਰਿੰਕੂ, ਰਜੇਸ਼ ਰਠੌੜ, ਮਨੋਰੰਜਨ ਕਾਲੀਆ ਜੀ, ਸਾਰੇ ਭਾਜਪਾ ਦੇ ਸੀਨੀਅਰ ਆਗੂ ਇੱਥੇ ਮੌਜੂਦ ਨੇ। ਇੱਕ ਦੂਜੇ ਦਾ ਮਠਿਆਈ ਖਵਾ ਕੇ ਮੂੰਹ ਮਿੱਠਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਭਾਜਪਾ ਦੇ ਵਿੱਚ ਤੀਜੀ ਵਾਰ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ, ਹਰਿਆਣੇ ਦੇ ਵਿੱਚ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਹੈ। ਔਰ ਇਹ ਖੁਸ਼ੀ ਦੀਆਂ ਤਸਵੀਰਾਂ ਆਪ ਮੁਹਾਰੇ ਬਿਆਨ ਕਰ ਰਹੇ ਨੇ ਭਾਜਪਾ ਦੇ ਕਾਰਜਕਰਤਾਵਾਂ ਵਿੱਚ ਕਿੰਨਾ ਕੁ ਉਤਸ਼ਾਹ, ਕਿੰਨਾ ਕੁ ਉਹ। ਤਾਂ ਗੱਲਬਾਤ ਕਰਦੇ ਆ ਕ੍ਰਿਸ਼ਨ ਦੇਵ ਭੰਡਾਰੀ ਹੋਰਾਂ ਨਾਲ। ਭੰਡਾਰੀ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਖੁਸ਼ੀ ਦੀ ਗੱਲ ਹੈ ਅੱਜ ਕਿ ਅੱਜ ਇੱਕ ਇਤਿਹਾਸਕ ਜਿੱਤ ਹੋਈ ਹੈ ਹਰਿਆਣਾ ਦੇ ਵਿੱਚ ਔਰ ਅਸੀਂ ਸਾਰੇ ਹਰਿਆਣੇ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ, ਆਪਣੇ ਲੀਡਰ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੀ ਸੋਚ ਸਦਕਾ ਹਰਿਆਣਾ ਦੇ ਲੋਕਾਂ ਨੇ ਤੀਜੀ ਵਾਰੀ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਈ ਹੈ। ਉਹ ਲੋਕਾਂ ਨੂੰ ਵਿਸ਼ਵਾਸ ਹੈ ਨਰਿੰਦਰ ਮੋਦੀ ਸਾਹਿਬ ਤੇ।
ਕੇਂਦਰ ਦੀ ਹੈਟ੍ਰਿਕ ਤੋਂ ਬਾਅਦ ਹਰਿਆਣੇ ਦੇ ਵਿੱਚ ਹੈਟ੍ਰਿਕ ਲੱਗੀ ਹੈ।
ਹਰਿਆਣਾ ਦੇ ਲੋਕ ਬਹੁਤ ਸੂਝਵਾਨ ਹੈ, ਬਹੁਤ ਸਮਝਦਾਰ ਹੈ। ਉਹਨਾਂ ਨੇ ਰਾਹੁਲ ਗਾਂਧੀ ਨੂੰ ਨਕਾਰ ਕੇ, ਕਾਂਗਰਸ ਪਾਰਟੀ ਨੂੰ ਨਕਾਰ ਕੇ, ਉਹਨੇ ਮੋਦੀ ਸਾਹਿਬ ਦੀ ਨੀਤੀਆਂ ਤੇ ਮੋਹਰ ਲਾ ਕੇ ਲਗਾਤਾਰ ਤੀਸਰੀ ਵਾਰੀ ਹਰਿਆਣਾ ਦੇ ਵਿੱਚ ਸਾਡੀ ਸਰਕਾਰ ਬਣੀ ਹੈ। ਅਸੀਂ ਧੰਨਵਾਦ ਕਰਦੇ ਹਾਂ ਹਰਿਆਣਾ ਦੇ ਸੂਝਵਾਨ ਵੋਟਰਾਂ ਦਾ, ਜਿਨ੍ਹਾਂ ਨੇ ਬਹੁਤ ਸੂਝ ਦੇ ਨਾਲ ਵੋਟ ਪਾ ਕੇ ਸਾਡੀ ਪਾਰਟੀ ਨੂੰ ਸੇਵਾ ਕਰਨ ਦਾ ਤੀਜੀ ਵਾਰੀ ਲਗਾਤਾਰ ਮੌਕਾ ਦਿੱਤਾ।
ਕਾਲੀਆ ਸਾਹਿਬ, ਤੁਸੀਂ ਕਿੱਦਾਂ ਦੇਖਦੇ ਹੋ ਹੈਟ੍ਰਿਕ ਤੋਂ ਬਾਅਦ ਲਗਾਤਾਰ ਹੈਟ੍ਰਿਕ, back to back hat-trick?
ਬਿਲਕੁਲ ਜੀ, ਹੈਟ੍ਰਿਕ ਤੋਂ ਬਾਅਦ ਹੈਟ੍ਰਿਕ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਗੱਲ ਇਹ ਹੈ ਕਿ ਜਿੱਦਾਂ ਕੇਂਦਰ ਸਰਕਾਰ ਦੇ ਵਿੱਚ ਜਦੋਂ ਚੌਦਾਂ ਸਰਕਾਰ ਬਣੀ ਹੈ, ਉਹਦੇ ਬਾਅਦ ਹਰਿਆਣਾ 'ਚ ਬਣੀ, ਠੀਕ ਹੈ ਨਾ, ਉੱਨੀ 'ਚ ਵੀ ਦੁਬਾਰਾ ਆਈ ਸਰਕਾਰ ਕੇਂਦਰ 'ਚ।
ਫਿਰ ਉੱਨੀ ਚ ਵੀ ਹਰਿਆਣਾ 'ਚ ਬਣੀ। ਉਸੇ ਤਰ੍ਹਾਂ ਚੌਵੀ ਦੇ ਵਿੱਚ ਕੇਂਦਰ ਸਰਕਾਰ ਦੀ ਹੈਟ੍ਰਿਕ ਹੋਈ ਹੈ, ਹਰਿਆਣਾ ਦੇ ਵਿੱਚ ਹੈਟ੍ਰਿਕ ਹੋਈ ਹੈ। ਤੋ ਇਹ ਜਿਹੜਾ ਬਿਹੇਵੀਅਰ ਹੈਗਾ ਹਰਿਆਣਾ ਦੇ ਸੂਝਵਾਨ ਵੋਟਰਾਂ ਦਾ, ਉਹ ਬਿਲਕੁਲ ਕੋਇਨਸਾਈਡ ਕਰਦਾ ਹੈਗਾ ਕੇਂਦਰ ਦੀ ਸਰਕਾਰ ਦੇ ਨਾਲ, ਤੇ ਜਿਹਦੀ ਸਰਕਾਰ ਕੇਂਦਰ 'ਚ ਹੁੰਦੀ ਹੈ, ਉਹਦੇ ਅਨੁਸਾਰ ਹੀ ਜਿਹੜਾ ਹੈਗਾ ਹਰਿਆਣਾ ਸਰਕਾਰ ਬਣਦੀ ਹੈ।
ਤੁਸੀਂ ਕਿਵੇਂ ਦੇਖਦੇ ਹੋ ਚੌਧਰੀ ਸਾਹਿਬ, ਤਿੰਨ ਪੁਆਇੰਟ ਜ਼ੀਰੋ ਪਹਿਲਾਂ, ਤਿੰਨ ਪੁਆਇੰਟ ਜ਼ੀਰੋ ਬਾਅਦ ਵਿੱਚ?
ਮੈਂ ਤਾਂ ਇਸ ਨੂੰ ਇੱਕ ਲਾਈਨ ਸਮ ਅਪ ਕਰਾਂਗੀ ਕਿ ਭਾਈ ਨਰਿੰਦਰ ਭਾਈ ਮੋਦੀ ਜੀ, ਸਾਡੇ ਅਮਿਤ ਸ਼ਾਹ ਜੀ, ਨੱਡਾ ਜੀ ਔਰ ਸੰਪੂਰਨ ਹਰਿਆਣਾ ਦੇ ਜਿਹੜਾ ਇੱਕ ਇੱਕ ਨਿਵਾਸੀ ਹੈ, ਅਸੀਂ ਦਿਲ ਦੀ ਗਹਿਰਾਈਆਂ ਤੋਂ ਪੰਜਾਬੀ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਕਿ ਉਹਨਾਂ ਨੇ ਉਹਨਾਂ ਦੀਆਂ ਨੀਤੀਆਂ ਤੇ ਮੋਹਰ ਲਾਈ। ਤੀਸਰੀ ਵਾਰੀ ਸੈਂਟਰ 'ਚ ਬਣੀ ਔਰ ਤੀਸਰੀ ਵਾਰੀ ਹਰਿਆਣਾ 'ਚ ਬਣੀ ਹੈ। ਔਰ ਇਹ ਸੁਖਦ ਹੈ ਕਿ ਉਹਦਾ ਨਾਲ ਹਰ ਵਰਗ, ਹਰ ਵਰਗ, ਚਾਹੇ ਉਹ ਦਲਿਤ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਯੂਥ ਹੈ ਔਰ ਚਾਹੇ ਉਹ ਕੋਈ ਵੀ ਸਮੁਦਾਇ ਨਾਲ ਸੰਬੰਧਿਤ ਹੈ, ਉਹ ਸਾਰੇ ਨਰਿੰਦਰ ਭਾਈ ਮੋਦੀ ਜੀ ਦੀ ਨੀਤੀਆਂ, ਬੀਜੇਪੀ ਦੀ ਸੋਚ ਦੇ ਨਾਲ ਜੁੜੀਆਂ ਹਨ ਔਰ ਸਾਡੀ ਦਿਲ ਦੇ ਗਹਿਰਾਈਆਂ ਤੋਂ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਮੱਕੜ ਸਾਹਿਬ, back to back hat-trick.
ਬਹੁਤ ਵੱਡੀ ਹੈਟ੍ਰਿਕ, ਬਹੁਤ ਵਧਾਈ ਹੈ ਹਰਿਆਣੇ ਦੇ ਲੋਕਾਂ ਨੂੰ। ਤੇ ਮੈਂ ਸਮਝਦਾ ਕਿ ਇਹ ਪੰਜਾਬ ਵੱਲ ਨੂੰ ਹੁਣ ਜਿੱਤ ਵੱਧਦੀ ਆਉਂਦੀ ਏ। ਜੇ ਉੱਥੇ ਦਾ ਕਿਸਾਨ, ਜੇ ਉੱਥੋਂ ਦੇ ਲੋਕ ਇੰਨੇ ਖੁਸ਼ ਨੇ ਕਿ ਤੀਜੀ ਵਾਰੀ ਉਹਨਾਂ ਮੋਦੀ ਸਰਕਾਰ ਬਣਾਈ ਏ, ਤੇ ਮੋਦੀ ਸਰਕਾਰ ਤੀਜੀ ਵਾਰੀ ਪੂਰੇ ਰੰਗ ਲਿਆਏਗੀ। ਅਸੀਂ ਰਲ ਕੇ ਮਿਹਨਤ ਕਰਾਂਗੇ ਤੇ ਜਿੱਤਾਂ ਪ੍ਰਾਪਤ ਕਰਾਂਗੇ।
ਉਹ ਇਸ ਤੋਂ ਬਾਅਦ ਪੰਜਾਬ ਦੀ ਵਾਰੀ।
ਹਾਂ, ਪੰਜਾਬ ਦੀ ਵਾਰੀ ਵੱਧਦੀ ਜਾ ਰਹੀ ਹੈ, ਵੱਧਦੀ ਜਾਏਗੀ। ਇਹ ਜਿਹੜੇ ਰੁਝੇਵੇਂ ਸੀ ਕਿਸਾਨੀ ਦੇ ਦੂਜੇ, ਇਹ ਹਰ ਵੇਲੇ ਠੀਕ ਹੋਣਗੇ, ਅਸੀਂ ਠੀਕ ਕਰਾਵਾਂਗੇ ਤੇ ਵਧੀਆ ਤਰੀਕੇ ਨਾਲ ਪੰਜਾਬ ਦੀ ਜਿੱਤਾਂਗੇ।
ਅੱਜ ਇਹ ਗੱਲ ਸਾਬਤ ਹੋ ਚੁੱਕੀ ਹੈ ਕਿ ਜਿਹੜੀ ਕਾਂਗਰਸ ਅਹ, ਕਹਿੰਦੀ ਸੀ ਕਿ ਦਲਿਤ ਹੈ ਜਿਹੜਾ ਉਹਦੀ ਬੈਕਬੋਨ ਹੈ, ਅੱਜ ਉਸੇ ਦਲਿਤ ਔਰ ਪਿਛੜੀ ਸ਼੍ਰੇਣੀ ਦਾ ਜਿਹੜਾ ਵੋਟਰ ਹੈ, ਉਹਨਾਂ ਨੇ ਹਰਿਆਣੇ 'ਚ ਸਰਕਾਰ ਬਣਾ ਕੇ ਇਹ ਸਾਬਿਤ ਕਰ ਦਿੱਤਾ ਕਿ ਕਾਂਗਰਸ ਨੇ ਹਮੇਸ਼ਾ ਅਹ, ਜਿਹੜੇ ਦਲਿਤ ਹੈ, ਔਰ ਅੱਜ ਵੀ ਜਿਹੜਾ ਮੈਂ ਸਮਝਦਾ ਕਿ ਅਹ, ਜਿਸ ਤਰੀਕੇ ਨਾਲ ਜੰਮੂ ਕਸ਼ਮੀਰ ਦੇ ਵਿੱਚ ਪਾਰਟੀ ਨੇ ਪ੍ਰਦਰਸ਼ਨ ਕੀਤਾ, ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਜਿੱਤ ਹੈ। ਔਰ ਮੈਂ ਸਮਝਦਾ ਕਿ ਅੱਜ ਅਹ, ਜਿਹੜੀ ਕਾਂਗਰਸ ਇਹ ਦਾਅਵਾ ਕਰ ਰਹੀ ਸੀ ਕਿ ਹਰਿਆਣੇ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ, ਹਰਿਆਣੇ 'ਚ ਸਰਕਾਰ ਬਣਾਉਣਾ ਬੜੀ ਦੂਰ ਦੀ ਗੱਲ ਹੈ। ਕਾਂਗਰਸ ਦੀਆਂ ਜਿਹੜੀਆਂ ਸੀਟਾਂ ਜੰਮੂ ਕਸ਼ਮੀਰ ਦੇ ਵਿੱਚ, ਕਈਆਂ ਦੇ ਵਿੱਚੋਂ ਛੇ ਸੀਟਾਂ ਜਿਹੜੀਆਂ ਕਾਂਗਰਸ ਨੂੰ ਜਿਹੜੀਆਂ ਉੱਥੇ ਹਾਸਲ ਹੋਈਆਂ, ਇਹ ਗੱਲ ਇਸ ਗੱਲ ਨੂੰ ਸਾਬਤ ਕਰਦੀ ਹੈ ਕਿ ਅੱਜ ਪੂਰਾ ਦੇਸ਼ ਹੈ ਜਿਹੜਾ, ਚਾਹੇ ਉਹ ਰੀਜਨਲ ਸੂਬੇ ਦੇ ਇਲੈਕਸ਼ਨ ਹੈ, ਪੂਰਾ ਦੇਸ਼ ਹੈ ਜਿਹੜਾ ਕਾਂਗਰਸ ਨੂੰ ਨਕਾਰ ਚੁੱਕਾ।
ਤੁਹਾਡੀ ਖੁਸ਼ੀ ਨਜ਼ਰ ਆ ਰਹੀ, ਢੋਲ ਵੱਜਦਾ, ਤੁਸੀਂ ਵੀ ਬਾਬਾ ਚੱਕ ਨਹੀਂ ਹੁੰਦੀ ਹੋਣੀ।
ਦੇਖੋ ਜੀ, ਖੁਸ਼ੀ ਦਾ ਜਿਸ ਘਰ ਦੇ ਵਿੱਚ ਖੁਸ਼ੀਆਂ, ਉੱਥੇ ਜਸ਼ਨ ਜ਼ਰੂਰ ਮਨਾਉਣਾ ਚਾਹੀਦਾ। ਸੋ ਅੱਜ ਸਾਡਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜਕਰਤਾ ਪੂਰੇ ਪੰਜਾਬ ਦਾ ਪੂਰੇ ਜੋਸ਼ ਦੇ ਨਾਲ ਜਿਹੜਾ ਇਸ ਖੁਸ਼ੀ ਨੂੰ ਵੀ ਸੈਲੀਬ੍ਰੇਟ ਕਰ ਰਿਹਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦੀ ਪੂਰੀ ਆਸ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਨਿਰੋਲ ਸਰਕਾਰ ਬਣੇ।
ਮੈਂ ਉਹੀ ਗੱਲ ਕਰਨ ਲੱਗਾ ਸੀ, ਹੁਣ ਪੰਜਾਬ ਦੀ ਵਾਰੀ ਦੋ ਹਜ਼ਾਰ ਸਤਾਈ ਚ।
ਦੇਖੋ, ਇਸ ਤੋਂ ਪਹਿਲਾਂ ਤਾਂ ਮਹਾਰਾਸ਼ਟਰ ਦੀ ਵਾਰੀ ਹੈ, ਫਿਰ ਦਿੱਲੀ ਦੀ ਵਾਰੀ ਹੈ, ਫਿਰ ਉਸ ਤੋਂ ਬਾਅਦ ਪੰਜਾਬ ਦੀ ਵਾਰੀ ਵੀ ਆਏਗੀ।
ਤਾਂ ਇਹ ਸਨ ਸੁਸ਼ੀਲ ਰਿੰਕੂ ਤੇ ਭ- ਭਾਜਪਾ ਦੀ ਤਮਾਮ ਜਿਹੜੀ ਜਲੰਧਰ ਦੀ ਲੀਡਰਸ਼ਿਪ ਹੈ, ਜਿਨ੍ਹਾਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ ਔਰ ਭੰਗੜੇ ਵੀ ਪਾਏ ਗਏ ਨੇ, ਮੂੰਹ ਵੀ ਮਿੱਠਾ ਕਰਾਇਆ ਗਿਆ ਤੇ ਨਾਲ ਹੀ ਨਾਲ ਆਪਣੀ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ ਕਿ ਹੈਟ੍ਰਿਕ ਤੋਂ ਬਾਅਦ ਲਗਾਤਾਰ ਦੂਸਰੀ ਵਾਰ ਹੈਟ੍ਰਿਕ, ਪਹਿਲਾਂ ਕੇਂਦਰ ਦੇ ਵਿੱਚ ਹੈਟ੍ਰਿਕ ਮਾਰੀ ਸੀ, ਹੁਣ ਹਰਿਆਣੇ ਦੇ ਵਿੱਚ ਹੈਟ੍ਰਿਕ ਵੱਜੀ ਹੈ। ਇਸ ਦੀ ਖੁਸ਼ੀ ਦਾ ਪ੍ਰਗਟਾਵਾ ਢੋਲ ਝਪੱਕੇ ਨਾਲ ਕੀਤਾ ਜਾ ਰਿਹਾ ਹੈ। ਸਭੀ ਤੋਂ ਜ਼ਿਆਦਾ ਅਪਡੇਟ ਲਈ ਦੇਖਦੇ ਰਹੋ DainikSavera ਟੀਵੀ। ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।